ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਪੰਜ ਦਿਨਾਂ ਦੇ ਮੌਸਮ ਦੀ, ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਆਉਂਦੇ ਦਿਨਾਂ ਦੇ ਵਿੱਚ, ਤੇ ਮੀਂਹ ਵਾਲਾ ਇੱਕ ਸਿਸਟਮ ਆ ਰਿਹਾ ਤੇ ਉਹਦੇ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਗੱਲ ਹੈ ਜਿਹੜੀ ਧੁੰਦ ਦੀ ਕਰ ਲੈਂਦੇ ਹਾਂ। ਸੋ ਇਸ ਵੇਲੇ ਦੀ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਆ, ਲਗਭਗ ਸਵੇਰ ਦੇ ਸਾਢੇ ਕੁ ਨੌ ਵੱਜ ਰਹੇ ਆ ਤੇ ਦਿਨ ਹੈ ਜੀ ਅੱਜ ਅਠਾਈ ਦਸੰਬਰ ਦਾ। ਸਕਰੀਨ 'ਤੇ ਦੇਖ ਸਕਦੇ ਹਾਂ ਕਿ ਇੱਧਰੋਂ ਲਹਿੰਦੇ ਵਾਲੇ ਪਾਸਿਓਂ, ਯਾਨੀ ਕਿ ਲਾਹੌਰ ਤੋਂ ਲੈ ਕੇ ਜੰਮੂ ਵਾਲੇ ਪਾਸਿਓਂ, ਤੇ ਇੱਧਰੋਂ ਪੰਜਾਬ ਚੜ੍ਹਦੇ ਨੂੰ ਜਿਹੜਾ ਆ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਜਲੰਧਰ, ਕਪੂਰਥਲਾ, ਸਾਰੇ ਜ਼ਿਲ੍ਹੇ ਇਸ ਵੇਲੇ ਧੁੰਦ ਦੀ ਮਾਰ ਹੇਠ ਨੇ। ਸੰਘਣੀ ਧੁੰਦ ਜ਼ਮੀਨੀ ਲੈਵਲ 'ਤੇ ਇਹਨਾਂ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਸੋ ਇੱਥੋਂ ਸ਼ੁਰੂ ਹੁੰਦੀ ਹੋਈ ਧੁੰਦ ਜਿਹੜੀ ਹੈ ਯੂਪੀ ਯੂਪੀ ਤੋਂ ਬਾਅਦ ਬਿਹਾਰ, ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਖੇਤਰਾਂ ਨੂੰ ਕਵਰ ਕਰਦੀ ਹੋਈ ਬਿਹਾਰ, ਬੰਗਾਲ, ਝਾਰਖੰਡ ਹੁੰਦੇ ਹੋਏ ਬੰਗਲਾਦੇਸ਼ ਤੱਕ ਜਿਹੜੀ ਹੈ ਧੁੰਦ ਦੀ ਚਾਦਰ ਜਿਹੜੀ ਛਾਈ ਹੋਈ ਹੈ। ਸੰਘਣੀ ਧੁੰਦ ਹੈ, ਪਰ ਜਿਵੇਂ ਜਿਵੇਂ ਅੱਗੇ ਘੰਟੇ ਵਧਣਗੇ, ਯਾਨੀ ਕਿ ਦੁਪਹਿਰ ਹੁੰਦੇ ਹੁੰਦੇ ਕੁਛ ਖੇਤਰਾਂ ਦੇ ਵਿੱਚ ਸੂਰਜ ਦੇ ਨਿਕਲਣ ਦੀ ਵੀ ਜਿਹੜੀ ਸੰਭਾਵਨਾ ਰਹੇਗੀ। ਪੱਛਮੀ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਥੋੜ੍ਹੀ ਘੱਟ ਹੈ। ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਇੱਥੇ ਸੂਰਜ ਚਮਕ ਰਿਹਾ। ਕੁਛ ਖੇਤਰਾਂ ਦੇ ਵਿੱਚ ਜਿੱਥੇ ਜ਼ਮੀਨੀ ਧੁੰਦ ਹੈ, ਉੱਥੇ ਵੀ ਜਿਹੜੀ ਹੈ ਧੁੰਦ ਘੱਟ ਆ। ਬਠਿੰਡੇ ਲਾਗੇ ਇੱਥੇ ਵੀ ਧੁੱਪ ਨਿਕਲਣ ਦੇ ਆਸਾਰ ਹੋਣਗੇ। ਬਾਕੀ ਖੇਤਰਾਂ ਦੇ ਵਿੱਚ ਦੁਪਹਿਰ ਤੱਕ ਧੁੱਪ ਜਿਹੜੀ ਆ ਚੜ੍ਹਨ ਦੇ ਆਸਾਰ ਹੋਣਗੇ। ਸੋ ਆਉਂਦੇ ਜਿਹੜੇ ਦੋ ਦਿਨ ਨੇ, ਅੱਜ ਅਠਾਈ ਤਰੀਕ ਹੈ, ਉਨੱਤੀ, ਤੀਹ, ਇਹਨਾਂ ਦਿਨਾਂ ਦੇ ਵਿੱਚ ਧੁੰਦ ਵੱਡੇ ਪੱਧਰ 'ਤੇ ਵਾਪਸੀ ਕਰ ਸਕਦੀ ਹੈ ਅਤੇ ਕੱਲ੍ਹ ਵੀ ਧੁੰਦ ਦੇ ਇਸੇ ਤਰ੍ਹਾਂ ਆਸਾਰ ਰਹਿਣਗੇ। ਅੱਜ ਸ਼ਾਮ ਤੋਂ ਆਥਣ ਤੋਂ ਫਿਰ ਤੋਂ ਧੁੰਦ ਜਿਹੜੀ ਆ ਆਪਣੇ ਕਲੇਵੇ ਦੇ ਵਿੱਚ ਲੈ ਲੇਗੀ ਲਗਭਗ ਬਹੁਤ ਵੱਡੇ ਖੇਤਰ ਨੂੰ। ਇਸ ਤੋਂ ਇਲਾਵਾ ਇਕੱਤੀ ਤਰੀਕ ਨੂੰ ਇੱਕ ਸਿਸਟਮ ਆ ਰਿਹਾ ਜਿਹੜਾ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਕਰਵਾ ਸਕਦਾ ਹੈ, ਉੱਤਰ ਭਾਰਤ ਦੇ ਵੱਡੇ ਹਿੱਸੇ ਨੂੰ ਕਵਰ ਕਰ ਸਕਦਾ, ਜਿਹਦੇ ਵਿੱਚ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ, ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਬਣ ਗਏ ਨੇ ਅਤੇ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਬਹੁਤੇ ਖੇਤਰਾਂ ਤੱਕ ਪਹੁੰਚਣਗੇ। ਕੋਈ ਜ਼ਿਲ੍ਹਾ ਮੀਂਹਾਂ ਤੋਂ ਵਾਂਝਾ ਨਹੀਂ ਰਹੇਗਾ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਜਿਹੜੇ ਚਾਂਸ ਨੇ ਅਤੇ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਇਹ ਸਿਸਟਮ ਅੱਗੇ ਕੂਚ ਕਰੇਗਾ। ਤੀਹ ਦੀ ਸ਼ਾਮ ਹੁੰਦਿਆਂ ਹੁੰਦਿਆਂ ਰਾਜਸਥਾਨ ਤੋਂ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋਣਗੀਆਂ। ਰਾਜਸਥਾਨ ਦੇ ਪੱਛਮੀ ਖੇਤਰਾਂ ਤੋਂ ਹੁੰਦੇ ਹੋਏ ਉੱਤਰੀ ਰਾਜਸਥਾਨ, ਪੱਛਮੀ ਹਰਿਆਣਾ, ਕੇਂਦਰੀ ਹਰਿਆਣਾ, ਉੱਤਰੀ ਅਤੇ ਮੱਧ ਹਰਿਆਣਾ, ਇਹਨਾਂ ਖੇਤਰਾਂ ਤੋਂ ਬਾਅਦ ਫਿਰ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹੇ, ਹਿਮਾਚਲ, ਉੱਤਰਾਖੰਡ ਦੇ ਹੇਠਲੇ ਭਾਗਾਂ ਦੇ ਵਿੱਚ ਭਾਰੀ ਮੀਂਹ, ਗੜੇਮਾਰ, ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਤਕੜਾ ਦੌਰ ਜਿਹੜਾ ਕਿ ਇਕੱਤੀ ਤੋਂ ਲੈ ਕੇ ਦੋ ਤਰੀਕ ਦੇ ਵਿਚਕਾਰ ਲੱਗ ਸਕਦਾ। ਸੋ ਮੈਦਾਨਾਂ ਦੇ ਵਿੱਚ ਜਿਹੜਾ ਮੀਂਹ ਹੈ ਉਹ ਤੀਹ ਦੀ ਸ਼ਾਮ ਤੋਂ ਸ਼ੁਰੂ ਹੋਣਗੇ ਅਤੇ ਇੱਕ ਦੀ ਸ਼ਾਮ ਹੁੰਦੇ ਹੁੰਦੇ ਜਾਂ ਦੋ ਦੀ ਸਵੇਰ ਹੁੰਦੇ ਹੁੰਦੇ ਇਹ ਸਿਸਟਮ ਮੈਦਾਨਾਂ ਨੂੰ ਪਾਰ ਕਰਦਾ ਹੋਇਆ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਏਗਾ ਅਤੇ ਪਹਾੜਾਂ ਦੇ ਵਿੱਚ ਫਿਰ ਬਰਫ਼ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਬਰਫ਼ਬਾਰੀ ਦੀਆਂ, ਉਹ ਇਕੱਤੀ ਤੋਂ ਲੈ ਕੇ ਦੋ ਤਰੀਕ ਦੇ ਜਾਂ ਤਿੰਨ ਤਰੀਕ ਤੱਕ ਜਾਰੀ ਰਹਿਣ ਦੀਆਂ ਸੰਭਾਵਨਾਵਾਂ ਨੇ। ਸੋ ਇਹ ਮੀਂਹ ਵਾਲਾ ਸਿਸਟਮ ਹੈ, ਇਹਦੇ ਬਾਰੇ ਵੀ ਅਲਰਟ ਜਿਹੜਾ ਆ ਆਉਂਦੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਜਾਰੀ ਕਰੇਗਾ। ਸੋ ਜੇਕਰ ਆਪਾਂ ਤਾਜ਼ਾ ਅੰਕੜੇ ਦੇਖਦੇ ਹਾਂ, ਜੋ ਅੱਜ ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਹੈ ਅਠਾਈ ਤਰੀਕ ਦੀ, ਕੋਲਡ ਵੇਵ ਦੇ ਅਲਰਟ ਨੇ, ਯਾਨੀ ਕਿ ਸੀਤ ਲਹਿਰ ਅੱਜ ਵੀ ਚੱਲਣ ਦੇ ਆਸਾਰ ਹੋਣਗੇ। ਬਹੁਤੇ ਭਾਗਾਂ ਦੇ ਵਿੱਚ ਠੰਡੇ ਦਿਨ ਅੱਜ ਦਰਜ ਹੋਣਗੇ, ਕੋਲਡ ਡੇ ਦਰਜ ਹੋਣਗੇ। ਔਰੇਂਜ ਅਲਰਟ ਜਾਰੀ ਕੀਤੇ ਗਏ ਨੇ ਧੁੰਦ ਨੂੰ ਲੈ ਕੇ, ਕੋਲਡ ਵੇਵ ਨੂੰ ਲੈ ਕੇ। ਅਤੇ ਇਸ ਤੋਂ ਇਲਾਵਾ ਥੱਲੇ ਜਿਹੜੇ ਅਲਰਟ ਨੇ ਉਹ ਇਸੇ ਤਰ੍ਹਾਂ ਲਾਗੂ ਨੇ। ਕੋਲਡ ਵੇਵ ਦੇ, ਜਿਹੜੇ ਸੰਘਣੀ ਧੁੰਦ ਦੇ, ਉਹ ਅਗਲੇ ਚਾਰ ਪੰਜ ਦਿਨਾਂ ਤੱਕ ਅਲਰਟ ਜਾਰੀ ਨੇ। ਮੀਂਹ ਵਾਲੇ ਅਲਰਟ ਵੀ ਇਹਦੇ ਵਿੱਚ ਆਉਣਗੇ। ਅੱਜ ਜਾਂ ਕੱਲ੍ਹ ਮੌਸਮ ਵਿਭਾਗ ਮੀਂਹ ਦੇ ਵੀ ਅਲਰਟ ਜਿਹੜੇ ਆ ਜਾਰੀ ਕਰ ਸਕਦਾ। ਧੰਨਵਾਦ।